ਵੇਰਕਾ ਪਲਾਂਟ ਵੱਲ ਨੂੰ ਵਧ ਰਿਹਾ ਹੈ, ਵੇਰਕਾ ਪਲਾਂਟ ਵੱਲ ਨੂੰ ਵਧ ਰਿਹਾ ਹੈ। ਜਿਹੜੇ ਭਰਾ ਅਜੇ ਵੀ ਘਰਾਂ 'ਚ ਬੈਠੇ ਆ,
ਸੋ ਅੱਜ ਚੌਵੀ ਤਰੀਕ ਹੈ ਤੇ ਜ਼ਹਿਰਾਂ ਜਿਹੜੀਆਂ ਲਗਾਤਾਰ ਸਾਡੇ ਤੀਹ ਪੈਂਤੀ ਸਾਲ ਤੋਂ ਪਾਣੀ 'ਚ ਦਰਿਆਵਾਂ 'ਚ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਅੱਜ ਉਹਦੇ ਲਈ ਹਜ਼ਾਰਾਂ ਹੀ ਗੱਡੀਆਂ ਦਾ ਕਾਫਲਾ ਜਿਹੜਾ ਲੈ ਕੇ ਪੰਜਾਬ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਲੋਕ ਆਏ ਆ, ਸੰਗਤ ਆਈ ਆ। ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਤੇ ਅੱਜ ਜੋ ਡਰਾਮਾ ਕੱਲ ਰਚਿਆ ਗਿਆ ਪੰਜਾਬ ਦਾ ਜਿਹੜਾ ਐਮਐਲਏ ਆ ਆਪਣਾ ਲੁਧਿਆਣੇ ਦਾ ਗੋਗੀ, ਉਹਦੇ ਵੱਲੋਂ ਕਿ ਅਸੀਂ ਨੀਂਹ ਪੱਥਰ ਨੀਂਹ ਪੱਥਰਾਂ ਨਾਲ ਨਹੀਂ ਗੱਲ ਬਣਨੀ, ਉਹ ਪਾਈਪਾਂ ਦੇ ਮੂੰਹ ਬੰਦ ਕਰੋ, ਜ਼ਹਿਰਾਂ ਦੇ ਮੂੰਹ ਬੰਦ ਕਰੋ, ਫੈਕਟਰੀਆਂ ਡਾਈਂਗਾਂ ਬੰਦ ਕਰੋ ਜਿਹੜੀਆਂ ਲੁਧਿਆਣੇ ਦਾ ਤੀਹ ਪੈਂਤੀ ਲੱਖ ਦਾ ਲੋਕਾਂ ਦਾ ਸੀਵਰੇਜ ਟੱਟੀ ਪਿਸ਼ਾਬ ਬੰਦ ਕਰੋ। ਉਹ ਲੋਕਾਂ ਦਾ ਜਿਹੜਾ ਤੁਸੀਂ ਹਜ਼ਾਰਾਂ ਹਸਪਤਾਲਾਂ ਦਾ ਗੰਦਗੀ ਕੂੜੀ ਮਰੀਜ਼ਾਂ ਦੀ ਫੈਲ ਰਹੀ ਹੈ ਸਤਲੁਜ, ਉਹ ਬੰਦ ਕਰੋ ਜੇ ਤੁਸੀਂ ਚਾਹੁੰਦੇ ਆ ਤਾਂ, ਵਾਕਈ ਲੋਕਾਂ ਦਾ ਭਲਾ ਚਾਹੁੰਦੇ ਆ। ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈ ਸੌਂ ਚੁੱਕਿਆ ਜਮਾਂ, ਇਸ ਮੁੱਦੇ ਤੇ ਬੋਲਣ ਨੂੰ ਤਿਆਰ ਨਹੀਂ, ਜਿਹੜਾ ਰੋਜ਼ ਖੜ ਕੇ ਵੀਡੀਓ ਪਾਉਂਦਾ ਹੁੰਦਾ ਸੀਗਾ ਆਹ ਦੇਖੋ ਜੀ ਥੱਲੇ ਪਾਣੀ ਪਾਈ ਜਾਂਦੇ ਆ ਜੀ, ਬੋਰ ਕਰੀ ਬੈਠੇ ਆ ਜੀ। ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿੱਥੇ ਸੁੱਤਾ ਪਿਆ? ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਠ ਕੇ ਪੰਜਾਬ ਦੇ ਆਪ ਆਏ ਆ। ਅਗਲੇ ਮਹੀਨੇ ਪੰਦਰਾਂ ਸਤੰਬਰ ਤੱਕ ਇਹਨੂੰ ਬੰਨ ਮਾਰਨ ਦਾ ਟੀਚਾ, ਇਹ ਜ਼ਹਿਰਾਂ ਬੰਦ ਕਰਨ ਦਾ ਟੀਚਾ ਰੱਖਿਆ। ਸੋ ਅੱਜ ਰੋਹ ਮਾਰਚ ਆ, ਚੌਵੀ ਤਰੀਕ ਨੂੰ ਲੁਧਿਆਣੇ ਵੇਰਕਾ ਪਲਾਂਟ ਪਹੁੰਚ ਸੰਗਤ ਆ। ਪਿੱਛੇ ਤੁਸੀਂ ਦੇਖੋਗੇ ਹਜ਼ਾਰਾਂ ਗੱਡੀਆਂ ਦਾ ਕਾਫਲਾ ਅੱਜ ਪਹੁੰਚਿਆ। ਧੰਨਵਾਦ ਆ ਲੋਕਾਂ ਦਾ ਕਿ ਦੇਰ ਆਏ ਦਰੁਸਤ ਆਏ। ਤੁਸੀਂ ਉੱਠੇ ਹੋ ਭਰਾਵੋ, ਆਪਣੀਆਂ ਜਾਨਾਂ ਬਚਾਉਣ ਦੀ ਖਾਤਰ, ਆਪਣੇ ਜਵਾਕਾਂ ਨੂੰ ਬਚਾਉਣ ਦੀ ਖਾਤਰ, ਨਸਲਾਂ ਬਚਾਉਣ ਦੀ ਖਾਤਰ ਉੱਠੇ ਹੋ। ਇਹਨਾਂ ਜ਼ਹਿਰਾਂ ਤੋਂ ਜਿਹੜਾ ਤੁਹਾਨੂੰ ਕਾਲਾ ਪੀਲਾ ਕੈਂਸਰ ਤੇ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਇਹ ਮਾਰ ਰਿਹਾ। ਸੋ ਬਹੁਤ ਬਹੁਤ ਧੰਨਵਾਦ ਆ। ਇਸ ਤਰ੍ਹਾਂ ਹੀ ਆਪਾਂ ਮਾਹੌਲ ਉੱਤੇ ਪੰਦਰਾਂ ਸਤੰਬਰ ਨੂੰ ਜੇਸੀਬੀਆਂ ਲੈ ਕੇ, ਟਿੱਪਰ ਲੈ ਕੇ, ਟਰੈਕਟਰ ਟਰਾਲੇ ਭਰ ਕੇ, ਮਿੱਟੀਆਂ ਦੇ ਬੋਰੀਆਂ ਦੇ ਕਹੀਆਂ ਲੈ ਕੇ, ਜੋ ਵੀ ਤੁਹਾਡੇ ਕੋਲੇ ਸੰਦ ਸੰਦੇੜਾ ਹੈਗਾ ਲੈ ਕੇ ਇਹ ਪਾਣੀ ਨੂੰ ਬੰਨ ਮਾਰਨਾ, ਜ਼ਹਿਰਾਂ ਨੂੰ ਬੰਨ ਮਾਰਨਾ, ਇਹ ਬਹੁਤ ਜ਼ਰੂਰੀ ਆ। ਬਹੁਤ ਹੋ ਗਿਆ ਹੁਣ, ਇਹਦਾ ਹੋਣਾ ਚਾਹੀਦਾ, ਇਹ ਬੰਨ ਵੱਜਣੇ ਚਾਹੀਦੇ ਆ।
ਉਹ ਮੈਂ ਬਾਈ ਲੱਖਾ ਸਿੰਘ ਸਿਧਾਣਾ।